ਨਾਲ ਗੁਰੂ ਦੀ ਮੱਤ ਨੂੰ ਲੈ ਕੇ ਵਾਪਸ ਪਰਤਾਂ। ਗੁਰਬਾਣੀ ਦੇ ਸ਼ਬਦਾਂ ਨੂੰ ਅਸੀਂ ਰਲ ਮਿਲ ਕੇ ਵਿਚਾਰ ਰਹੇ ਹਾਂ ਕਈ ਰੋਜ਼ ਤੋਂ। ਗੁਰਬਾਣੀ ਵਿੱਚ ਮਾਲਕ ਨੇ ਕਈ ਥਾਵਾਂ ਦੇ ਉੱਤੇ ਮਨਮੁਖ ਸ਼ਬਦ ਵਰਤਿਆ ਹੈ, ਕਈ ਜਗ੍ਹਾ ਦੇ ਉੱਤੇ ਗੁਰਮੁਖ ਸ਼ਬਦ ਵਰਤਿਆ ਹੈ। ਮੋਸਟਲੀ ਰੋਜ਼ਾਨਾ ਗੁਰਮੁਖ ਅਤੇ ਮਨਮੁਖ ਸ਼ਬਦ ਕਥਾ ਦੇ ਵਿੱਚ ਸ਼ਬਦਾਂ ਦੇ ਅੰਦਰ ਆ ਹੀ ਰਿਹਾ ਹੈ। ਅੱਜ ਵੀ ਮਾਲਕ ਨੇ ਗੁਰਮੁਖ ਦੀ ਜਾਣ ਪਹਿਚਾਣ ਕਰਾਈ ਹੈ ਕਿ ਗੁਰਮੁਖ ਕੌਣ ਹੈ। ਯਾਦ ਰੱਖਣਾ, ਗੁਰਮੁਖ ਉਹ ਹੁੰਦਾ ਹੈ ਜਿਹਦਾ ਮੁਖ ਆਪਣੇ ਗੁਰੂ ਵੱਲ ਹੋਏ, ਤੇ ਜਿਸ ਇਨਸਾਨ ਦਾ ਮੁਖ ਆਪਣੇ ਗੁਰੂ ਵੱਲ ਹੋਇਆ ਕਰਦਾ, ਯਾਦ ਰੱਖਣਾ ਉਹ ਕਦੇ ਕਿਸੇ ਨਾਲ ਮਾੜਾ ਕਰਕੇ ਰਾਜ਼ੀ ਨਹੀਂ ਹੁੰਦਾ, ਉਹ ਕਿਸੇ ਨਾਲ ਕਦੇ ਗਲਤ ਕਰਕੇ ਰਾਜ਼ੀ ਨਹੀਂ ਹੋਇਆ ਕਰਦਾ। ਸਾਨੂੰ ਕਈ ਸਾਲ ਹੋ ਗਏ ਪਾਠ ਕਰਦਿਆਂ ਨੂੰ, ਜੇਕਰ ਫਿਰ ਵੀ ਸਾਡੀ ਮਨਮੁਖ ਤੋਂ ਗੁਰਮੁਖ ਵਾਲੀ ਬਿਰਤੀ ਨਾ ਪੈਦਾ ਹੋਈ, ਮਾਫ ਕਰਿਓ, ਅਸੀਂ ਕੇਵਲ ਬਾਣੀ ਨੂੰ ਅਸੀਂ ਪੜ੍ਹਿਆ ਹੀ ਹੈ, ਵਿਚਾਰਿਆ ਨਹੀਂ। ਭੂਮੀਏ ਚੋਰ ਨੂੰ ਅਸੀਂ ਕੱਲ੍ਹ ਵਿਚਾਰਿਆ ਹੈ। ਗੁਰੂ ਨਾਨਕ ਦੀ ਬਾਣੀ ਦੀ ਤੇ ਇੰਨੀ ਕਿਰਪਾ ਹੈ, ਇੰਨੀ ਮਿਹਰਮਤ ਹੈ, ਭੂਮੀਏ ਚੋਰ ਵਰਗੇ ਜਿਹੜੇ ਨੇ ਉਹ ਵੀ ਗੁਰੂ ਦੇ ਦਰ ਉੱਤੇ ਆ ਕੇ ਭਾਈ ਭੂਮੀਆਂ ਬਣ ਜਾਇਆ ਕਰਦੇ ਨੇ। ਕੋਈ ਚੋਰ ਹੈ ਉਹ ਭਾਈ ਭੂਮੀਆਂ ਬਣ ਗਿਆ, ਕੋਈ ਸੱਜਣ ਠੱਗ ਹੈ ਉਹ ਭਾਈ ਸੱਜਣ ਬਣ ਗਿਆ, ਕੋਈ ਕੌਡਾ ਰਾਖਸ਼ ਆਉਂਦਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਕੋਲ ਤੇ ਉਹ ਭਾਈ ਕੌਡਾ ਬਣ ਜਾਂਦਾ ਹੈ। ਉਹ ਯਾਦ ਰੱਖਣਾ, ਇਹ ਵੱਖੋ ਵੱਖ ਤਿੰਨ ਕਰੈਕਟਰ, ਵੱਖੋ ਵੱਖ ਤਿੰਨ ਸਰੀਰ ਹੋ ਸਕਦੇ ਨੇ। ਕੌਡਾ ਹੋਰ ਹੋ ਸਕਦਾ ਹੈ, ਸੱਜਣ ਠੱਗ ਹੋਰ ਹੋ ਸਕਦਾ ਹੈ, ਭੂਮੀਆਂ ਚੋਰ ਹੋਰ ਹੋ ਸਕਦਾ ਹੈ। ਪਰ ਜਦੋਂ ਇਨਸਾਨ ਇਮਾਨਦਾਰੀ ਦੇ ਨਾਲ ਆਪਣੀ ਜ਼ਿੰਦਗੀ ਦੇ ਅੰਦਰ ਝਾਕੇ ਨਾ, ਉਹਨੂੰ ਸਾਰੀਆਂ ਚੀਜ਼ਾਂ ਆਪਣੇ ਜੋ ਦਿਖਣਗੀਆਂ। ਉਹਨੂੰ ਆਪਣੇ ਆਪ ਦੇ ਵਿੱਚੋਂ ਸੱਜਣ ਠੱਗ ਵੀ ਨਜ਼ਰ ਆਏਗਾ, ਉਹਨੂੰ ਆਪਣੇ ਆਪ ਦੇ ਵਿੱਚੋਂ ਭੂਮੀਆਂ ਚੋਰ ਵੀ ਨਜ਼ਰ ਆਏਗਾ, ਉਹਨੂੰ ਆਪਣੇ ਆਪ ਦੇ ਵਿੱਚ ਕੌਡਾ ਰਾਖਸ਼ ਵੀ ਨਜ਼ਰ ਆਏਗਾ। ਉਹ ਬੜੇ ਪਿਆਰੇ ਬੋਲ ਲਿਖੇ ਨੇ ਨਾ, ਕਹਿੰਦਾ ਵੇਦ ਕਤੇਬ ਬੜੇ ਤੂੰ ਪੜ੍ਹ ਲਏ, ਕਦੇ ਆਪਣੇ ਆਪ ਨੂੰ ਪੜ੍ਹਿਆ ਹੀ ਨਹੀਂ। ਮੰਦਰ ਮਸੀਤੀ ਭੱਜ ਭੱਜ ਵੜਦਾ, ਕਦੇ ਆਪਣੇ ਅੰਦਰ ਤੂੰ ਵੜਿਆ ਹੀ ਨਹੀਂ। ਬੁੱਲੇ ਸ਼ਾਹ ਤੂੰ ਉੱਡਦੀਆਂ ਫੜਦਾ, ਜਿਹੜਾ ਅੰਦਰ ਬੈਠਾ ਉਹਨੂੰ ਫੜਿਆ ਹੀ ਨਹੀਂ। ਜਿੱਦਣ ਅਸੀਂ ਆਪਣੇ ਆਪ ਦੀ ਪਹਿਚਾਣ ਕਰ ਲਈ, ਯਾਦ ਰੱਖਣਾ ਸਾਨੂੰ ਇਹਦੇ ਨਾਲ ਕੋਈ ਫਰਕ ਨਹੀਂ ਲੋਕੀ ਕੀ ਕਰ ਰਹੇ ਨੇ। ਆਪਣੇ ਆਪ ਬਾਰੇ ਪਹਿਚਾਨਣਾ ਸ਼ੁਰੂ ਕਰੀਏ। ਗੁਰੂ ਨੇ ਸਾਨੂੰ ਗੁਰਮੁਖ ਬਣਾਇਆ ਹੈ।
ਤੇ ਰੋਜ਼ਾਨਾ ਦੀ ਜਦੋਂ ਬਾਣੀ ਪੜ੍ਹਦੇ ਹਾਂ, ਮਾਲਕ ਅੰਮ੍ਰਿਤ ਵੇਲੇ ਗਲਵੱਕੜੀ ਚ ਲੈ ਕੇ ਫਰਮਾਨ ਬਖਸ਼ਿਸ਼ ਕਰਦੇ ਹਨ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਆਓ ਗੁਰੂ ਦੀ ਬਾਣੀ ਨੂੰ ਗਾਈਏ। ਤੇ ਯਾਦ ਰੱਖਣਾ, ਕੱਲਾ ਗਾਉਣਾ ਨਹੀਂ, ਉਹਨੂੰ ਗਾ ਕੇ ਅਸੀਂ ਵਿਚਾਰਨਾ ਵੀ ਹੈ। ਗਾਵਿਆ ਸੁਣਿਆ ਤਿਨ ਕਾ ਹਰ ਥਾਈ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ, ਉਹਨੂੰ ਸੱਚ ਕਰਕੇ ਮੰਨਣਾ ਵੀ ਹੈ। ਮਾਲਕ ਅੱਜ ਦੇ ਇਹਨਾਂ ਸ਼ਬਦਾਂ ਦੇ ਅੰਦਰ ਬਖਸ਼ਿਸ਼ ਕਰਨ ਲੱਗੇ, ਏਕੋ ਨਾਮ ਚੇਤ ਮੇਰੇ ਭਾਈ। ਹੇ ਮੇਰੇ ਭਾਈ, ਦੇਖੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਜਦੋਂ ਬਾਣੀ ਨੂੰ ਪੜ੍ਹੋਗੇ ਨਾ, ਵਿਚਾਰਧਾਰਾ ਨੂੰ ਪੜ੍ਹੋਗੇ, ਮਾਲਕ ਨੇ ਹਰੇਕ ਤਰੀਕੇ ਨਾਲ ਆਵਾਜ਼ ਮਾਰੀ ਕਿ ਕਿਸੇ ਤਰੀਕੇ ਨਾਲ ਤੇ ਸਮਝੇ ਮੇਰਾ ਸਿੱਖ। ਕਿਤੇ ਮਾਲਕ ਨੇ ਭਾਈ ਕਿਹਾ ਹੈ, ਕਦੇ ਮਿੱਤਰ ਕਿਹਾ ਹੈ, ਕਦੇ ਯਾਰ ਕਿਹਾ ਹੈ, ਕਦੇ ਮਾਲਕ ਨੇ ਬੱਚਾ ਕਿਹਾ ਹੈ, ਕਦੇ ਪੁੱਤ ਕਿਹਾ ਹੈ ਕਿ ਆਹ ਤੈਨੂੰ ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਤੈਨੂੰ ਪੁੱਤਾਂ ਤੋਂ ਮੈਂ ਸਪੁੱਤਰ ਬਣਾ ਦਿਆਂ। ਯਾਦ ਰੱਖਣਾ, ਪੁੱਤਰ ਪੁੱਤ ਇੱਕ ਰਿਸ਼ਤਾ ਹੈ। ਜਿਹੜਾ ਕੋਈ ਬੱਚਾ ਆਪਣੇ ਮਾਂ ਪਿਓ ਦੇ ਕਹਿਣੇ ਵਿੱਚ ਨਹੀਂ ਹੁੰਦਾ, ਰਿਸ਼ਤਾ ਥੋੜ੍ਹੀ ਬਦਲ ਜਾਂਦਾ। ਸਨ ਆਫ ਦੇ ਨਾਲ ਆਪਣੇ ਪਿਓ ਦਾ ਲਾਉਂਦਾ ਹੀ ਹੈ, ਰਿਸ਼ਤਾ ਤਾਂ ਰਿਸ਼ਤਾ ਹੀ ਰਹੇਗਾ। ਜਦੋਂ ਕਾਲਮ ਭਰੇਗਾ ਕਿ ਨਾਮ ਕੀ ਹੈ, ਨੇਮ ਆਏ, ਸਨ ਆਫ ਕੀ ਹੈ, ਪੁੱਤ ਕਿਹਦਾ ਹੈ, ਰਿਸ਼ਤਾ ਤਾਂ ਰਿਸ਼ਤਾ ਹੀ ਰਹੇਗਾ ਨਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਨੂੰ ਪੜ੍ਹਦੇ ਹਾਂ, ਅਸੀਂ ਪਿਓ ਪੁੱਤ ਹਾਂ, ਗੁਰੂ ਤੇ ਸਿੱਖ ਹਾਂ, ਇਹ ਰਿਸ਼ਤਾ ਸਾਡਾ ਰਹੇਗਾ ਹੀ ਰਹੇਗਾ। ਤੇ ਮਾਲਕ ਆਖਣ ਲੱਗੇ, ਪੁੱਤਰਾਂ ਤੋਂ ਸੁਪੁੱਤਰ ਉਹ ਬਣਦਾ ਹੈ ਜਿਹੜਾ ਆਪਣੇ ਪਿਓ ਦੀ ਦਿੱਤੀ ਹੋਈ ਸਿੱਖਿਆ ਦੇ ਉੱਤੇ ਚੱਲਦਾ ਹੈ। ਗੁਰਬਾਣੀ ਸਾਨੂੰ ਪੁੱਤਰਾਂ ਤੋਂ ਸੁਪੁੱਤਰ ਬਣਾਉਂਦੀ ਹੈ। ਤੇ ਮਾਲਕ ਬਖਸ਼ਿਸ਼ ਕਰਨ ਲੱਗੇ, ਏਕੋ ਨਾਮ ਚੇਤ ਮੇਰੇ ਭਾਈ। ਇੱਕੋ ਨਾਮ ਨੂੰ ਚੇਤੀ, ਇੱਕੋ ਨਾਮ ਨੂੰ ਯਾਦ ਰੱਖ। ਤੇ ਚੇਤਨਾ ਕੀ ਹੈ? ਯਾਦ ਰੱਖਣਾ। ਚੇਤਨਤਾ ਦਾ ਅਰਥ ਹੀ ਹੈ ਕਿ ਬਾਰ-ਬਾਰ ਯਾਦ ਰੱਖਣਾ। ਮਾਲਕ ਆਖਣ, ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮਹਿ ਪ੍ਰਾਨੀ, ਛਿਨ ਛਿਨ ਅਵਧ ਬਿਹੱਦ ਹੈ ਫੂਟੈ ਘਟ ਜਿਉ ਪਾਨੀ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਕਿਰਪਾ ਕਰਨ ਲੱਗੇ, ਕਹਿੰਦੇ ਇੱਕ ਬੱਚੀ ਨੇ ਨਾ ਮਿੱਟੀ ਦੇ ਘੜੇ ਦੇ ਵਿੱਚ ਪਾਣੀ ਪਾਇਆ। ਮਿੱਟੀ ਦੇ ਘੜੇ ਵਿੱਚ ਜਦੋਂ ਪਾਣੀ ਪਾਇਆ ਤੇ ਜਦੋਂ ਘੜੇ 'ਚ ਥੋੜ੍ਹੀ ਜਿਹੀ ਤਰੇੜ ਆਈ ਹੋਏ ਨਾ, ਥੋੜ੍ਹੀ ਕੁ ਤਰੇੜ ਜਦੋਂ ਆਈ ਹੋਏ, ਤਿੜਕਿਆ ਹੋਏ, ਤੇ ਪਾਣੀ ਦੇ ਸਾਊਂਡ ਤੋਂ, ਪਾਣੀ ਦੀ ਆਵਾਜ਼ ਤੋਂ ਪਤਾ ਲੱਗ ਜਾਂਦਾ ਕਿ ਇਹ ਤਿੜਕਿਆ ਹੈ, ਇਹ ਸਾਬਤ ਨਹੀਂ ਹੈ, ਇਹਦੇ 'ਚ ਕੁਝ ਨਾ ਕੁਝ ਘਾਟ ਜ਼ਰੂਰ ਹੈ। ਜਿਹੜੀ ਚੀਜ਼ ਬਿਲਕੁਲ ਬੰਦ ਹੋਏਗੀ ਨਾ, ਘੜਾ ਬੰਦ ਹੋਏਗਾ, ਉਹਦੇ 'ਚ ਪਾਣੀ ਪਾਏ, ਉਹਦੀ ਉਹੋ ਜਿਹੀ ਆਵਾਜ਼ ਨਹੀਂ ਆਏਗੀ।
ਤਿੜਕੀ ਹੋਈ ਚੀਜ਼ 'ਚ ਜਦੋਂ ਉੱਪਰੋਂ ਧਾਰ ਬੰਨ੍ਹ ਕੇ ਪਾਣੀ ਨੂੰ ਪਾਓਗੇ, ਉਹਦੀ ਆਵਾਜ਼ ਤੋਂ ਪਤਾ ਲੱਗੇਗਾ, ਸਾਊਂਡ ਕ੍ਰੀਏਸ਼ਨ ਇਹੋ ਜਿਹੀ ਹੋਏਗੀ ਕਿ ਇਹ ਤਿੜਕਿਆ ਹੈ, ਇਹਦੇ ਅੰਦਰ ਘਾਟ ਹੈ। ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਨੇ ਇਹ ਉਦਾਹਰਣ ਨੂੰ ਬੜੇ ਪਿਆਰੇ ਤਰੀਕੇ ਨਾਲ ਲਿਆ। ਕਹਿੰਦੇ ਬੱਚੀ ਨੇ ਘੜੇ 'ਚ ਪਾਣੀ ਪਾਇਆ ਤੇ ਘੜੇ ਦੇ ਵਿੱਚ ਪਾਣੀ ਪਾਉਣ ਤੋਂ ਇੱਕ ਸਾਊਂਡ ਤੋਂ, ਆਵਾਜ਼ ਤੋਂ ਪਤਾ ਲੱਗਿਆ ਕਿ ਇਹ ਘੜਾ ਤਿੜਕਿਆ ਹੋਇਆ ਹੈ। ਤੇ ਜਦੋਂ ਤਿੜਕੇ ਹੋਏ ਘੜੇ 'ਚ ਪਾਣੀ ਪਾਇਆ ਜਾਂਦਾ ਹੈ ਨਾ, ਚਲੋ ਤੁਸੀਂ ਸ਼ਹਿਰਾਂ 'ਚ ਰਹਿ ਰਹੇ ਹੋ, ਅੱਜ ਵੀ ਲੋਕ ਪਿੰਡਾਂ ਵਿੱਚ ਇਹੋ ਜਿਹੇ ਨੇ ਕਿ ਘੜੇ ਦਾ ਪਾਣੀ ਪੀ ਰਹੇ ਨੇ ਨਾ, ਥੱਲੇ ਉਹ ਰੇਤ ਰੱਖ ਦਿੰਦੇ, ਕੋਈ ਚੀਜ਼ ਰੱਖ ਦਿੰਦੇ ਨੇ, ਜਿਹੜਾ ਤਿੜਕਿਆ ਹੁੰਦਾ ਜਿਸ ਪਾਣੀ ਸਿੰਮਦਾ ਰਹਿੰਦਾ ਥੋੜ੍ਹਾ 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 ਥੋੜ੍ਹਾ, ਆਖਿਰਕਾਰ ਪੂਰੇ ਦਿਨ ਦੇ ਵਿੱਚ ਉਹ ਘੜਾ ਖਾਲੀ ਹੋ ਜਾਂਦਾ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੇ ਉਦਾਹਰਨ ਲਈ ਕਹਿੰਦੇ ਤਿੜਕੇ ਘੜੇ ਦੇ ਵਿੱਚ ਪਾਣੀ ਕਦੇ ਹਮੇਸ਼ਾ ਸਮਾਇਆ ਨਹੀਂ ਰਹਿੰਦਾ। ਮਾਲਕ ਆਖਣ ਲੱਗੇ ਉਹ ਘੜਾ ਵੀ ਤੇਰੇ ਸਰੀਰ ਵਰਗਾ ਹੈ ਤੇ ਤੇਰਾ ਸਰੀਰ ਵੀ ਇਹ ਘੜੇ ਵਰਗਾ ਹੈ। ਮਾਲਕ ਆਖਣ ਯਾਦ ਰੱਖੀ, ਜਿਵੇਂ ਫੁੱਟੇ ਹੋਏ ਘੜੇ ਵਿੱਚੋਂ ਟੁੱਟੇ ਘੜੇ 'ਚ ਪਾਣੀ ਜਿਹੜਾ ਉਹ ਬੂੰਦ ਬੂੰਦ ਕਰਕੇ ਵਿੱਚੋਂ ਨਿਕਲ ਕੇ ਬਿਲਕੁਲ ਖਤਮ ਹੋ ਜਾਏਗਾ ਨਾ, ਇਸੇ ਤਰ੍ਹਾਂ ਤੇਰੀ ਜ਼ਿੰਦਗੀ ਹੈ। ਇੱਕ ਇੱਕ ਸਾਹ ਕਰਕੇ, ਇੱਕ ਇੱਕ ਸਵਾਸ ਕਰਕੇ, ਇੱਕ ਇੱਕ ਦਿਨ ਕਰਕੇ, ਇੱਕ ਇੱਕ ਮਹੀਨਾ ਕਰਕੇ, ਇੱਕ ਇੱਕ ਸਾਲ ਕਰਕੇ, ਸਾਰੀ ਜ਼ਿੰਦਗੀ ਦੇ ਸਾਹ ਤੇਰੇ ਇੱਕ ਦਿਨ ਇਹ ਘੜੇ ਰੂਪੀ ਸਰੀਰ ਵਿੱਚੋਂ ਖਤਮ ਹੋ ਜਾਣਗੇ। ਮਾਲਕ ਆਖਣਗੇ ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਅਵਧ ਬਿਹਾਦ ਹੈ, ਫੂਟੈ ਘਟ ਜਿਉ ਪਾਣੀ। ਘਟ ਦਾ ਅਰਥ ਹੈ ਘੜਾ। ਇਹ ਇੱਕ ਦਿਨ ਖਤਮ ਹੁੰਦਾ ਜਾਏਗਾ ਸਵਾਸਾਂ ਦਾ ਪਾਣੀ, ਜਿਵੇਂ ਇੱਕ ਟੁੱਟੇ ਘੜੇ ਦੇ ਵਿੱਚੋਂ ਪਾਣੀ ਖਤਮ ਹੋ ਜਾਂਦਾ ਹੈ। ਮਾਲਕ ਆਖਣਗੇ ਚੇਤ, ਇੱਕੋ ਨਾਮ ਚੇਤ ਮੇਰੇ ਭਾਈ, ਜਗਤ ਜਲੰਦਾ ਦੇਖ ਕੇ ਭੱਜ ਪਏ ਸ਼ਰਨਾਈ। ਭਾਈ ਗੁਰਦਾਸ ਜੀ ਲਿਖਦੇ ਨੇ ਰਚਨਾ ਦੇ ਅੰਦਰ, ਮਾਲਕ ਆਖਣ ਲੱਗੇ, ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਦੇ ਅੰਦਰ ਬਖਸ਼ਿਸ਼ ਕਰਨ ਲੱਗੇ, ਕਹਿੰਦੇ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਨੇ ਆਪਣੇ ਪ੍ਰਚਾਰਕ ਦੌਰੇ ਆਰੰਭ ਕੀਤੇ ਨਾ, ਮਾਲਕ ਨੂੰ ਐਵੇਂ ਪ੍ਰਤੀਤ ਹੋਇਆ ਕਿ ਸਾਰਾ ਜੱਗ, ਸਾਰਾ ਸੰਸਾਰ ਜਿਹੜਾ ਉਹ ਸੜ ਰਿਹਾ ਹੈ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਫਿਰ ਇੱਕ ਦੌਰਾ ਕੀਤਾ ਹੈ, ਪ੍ਰਚਾਰ ਨੂੰ ਆਰੰਭ ਕੀਤਾ। ਕੋਈ ਉਹਨੂੰ ਉਦਾਸੀਆ ਕਹਿ ਦਿੰਦਾ ਹੈ, ਕੋਈ ਉਹਨੂੰ ਪ੍ਰਚਾਰਕ ਦੌਰਾ ਕਹਿ ਦਿੰਦਾ ਹੈ, ਕੋਈ ਸਫ਼ਰ ਕਹਿ ਦਿੰਦਾ ਹੈ। ਬਾਬਾ ਦੇਖੈ ਧਿਆਨ ਧਰ ਜਲਤੀ ਸਭ ਪ੍ਰਿਥਵੀ ਦੇਸੇ ਆਈ। ਇਹ ਉਹ ਅੱਗ ਨਹੀਂ ਸੀ। ਰਾਜੇ ਹੋਏ ਰਿਸ਼ਵਤੀ, ਵੱਡੀ ਲੈ ਕੇ ਹੱਥ ਗਵਾਏ, ਵੱਡੀ ਰਿਸ਼ਵਤ ਲੈ ਕੇ, ਜਿਹੜੇ ਰਿਸ਼ਵਤ ਲੈ ਕੇ ਆਪਣੇ ਹੱਕ ਨੂੰ ਭੁੱਲ ਕੇ ਬਹਿ ਗਏ, ਕਿਸੇ ਦੇ ਹੱਕ ਨੂੰ ਮਾਰ ਲਿਆ, ਆਪਣੇ ਫਰਜ਼ ਨੂੰ ਭੁੱਲ ਕੇ ਬਹਿ ਗਏ। ਇਹ ਸਾੜਾ ਹੀ ਸੀ, ਇਹ ਜਲਣ ਸੀ, ਹੋਰ ਕੀ ਸੀ?
ਜਾਂ ਰਾਜੇ ਪਾਪ ਕਮਾਵੰਦੇ ਉਲਟੀ ਵਾੜ ਖੇਤ ਕੋ ਖਾਈ। ਇਹ ਜਾਲੀ ਰੇਹ ਸੀ, ਇਹ ਸਾੜੀ ਰੇਹ ਸੀ। ਕਿੰਨੇ ਲੋਕਾਂ ਨੂੰ ਆਪਣੀ ਇਸ ਅੱਗ ਵਿੱਚ ਸਾੜ ਰਹੇ ਸਨ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਆਖਰ ਲੋੜ ਕੀ ਕੀ ਪਈ ਆਪਣੇ ਘਰੋਂ ਨਿਕਲਣ ਦੀ? ਫਿਰ ਪਾਤਸ਼ਾਹ ਕਹਿਣ ਲੱਗੇ, ਜਦੋਂ ਇਹ ਸਾਰੇ ਸੰਸਾਰ ਨੂੰ ਦੇਖਿਆ, ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਕਹਿੰਦੇ, ਜਗਤ ਜਲੰਦਾ ਦੇਖ ਕੇ ਸਾਰੇ ਜੱਗ ਨੂੰ ਸੜਦੇ ਹੋਏ ਨੂੰ ਜਦੋਂ ਦੇਖਿਆ ਨਾ, ਮੈਂ ਭੱਜ ਕੇ ਆਪਣੇ ਗੁਰੂ ਦੀ ਸ਼ਰਨ ਵਿੱਚ ਜਾ ਕੇ ਬੈਠ ਗਿਆ। ਜਦੋਂ ਬੱਚੇ ਨੂੰ ਕੋਈ ਨੁਕਸਾਨ ਪਹੁੰਚਾਉਂਦਾ ਹੈ ਨਾ, ਬੱਚਾ ਆਪਣੇ ਪਿਓ ਦੇ ਨਾਲ ਜਾ ਰਿਹਾ ਹੁੰਦਾ ਹੈ, ਕੋਈ ਰਸਤੇ 'ਚ ਕੋਈ ਕੁੱਤਾ ਭੌਂਕਦਾ ਹੈ, ਕੋਈ ਮਾਰਨ ਪੈਂਦਾ ਹੈ, ਕੋਈ ਡਰਾਉਂਦਾ ਹੈ, ਤੇ ਬੱਚਾ ਆਪਣਾ ਫਰਜ਼ ਸਮਝ ਕੇ ਭੱਜ ਕੇ ਜਾ ਕੇ ਪਿਤਾ ਦੀ ਗਲਵੱਕੜੀ 'ਚ ਬਹਿ ਜਾਂਦਾ ਹੈ, ਪਿਓ ਨੂੰ ਜਾ ਕੇ ਜੱਫੀ ਪਾ ਲੇਗਾ। ਮਾਲਕ ਆਖਣ ਲੱਗੇ, ਪਾਤਸ਼ਾਹ ਜੀਓ, ਹਮ ਕੂਕਰ ਤੇਰੇ ਦਰਬਾਰ। ਪਾਤਸ਼ਾਹ ਅਸੀਂ ਤੇਰੇ ਦਰ ਦੇ ਕੂਕਰ ਹਾਂ। ਕੂਕਰ ਦਾ ਅਰਥ ਹੈ ਕੁੱਤਾ। ਹਮ ਕੂਕਰ ਤੇਰੇ ਦਰਬਾਰ ਭੌਂਕੈ ਆਗੈ ਬਦਨ ਪਸਾਰ। ਤੇ ਕੁੱਤੇ ਦਾ ਕੀ ਸੁਭਾਅ ਹੁੰਦਾ ਹੈ? ਜਦੋਂ ਕੁੱਤਾ ਜਾ ਰਿਹਾ ਹੋਏ ਨਾ ਕਿਤੇ, ਸੰਗਲੀ ਹੱਥ ਵਿੱਚ ਮਾਲਕ ਨੇ ਫੜੀ ਹੋਏ, ਉਹਨੂੰ ਅਵਾਰਾ ਕੁੱਤੇ ਭੌਂਕਦੇ ਨੇ, ਉਹ ਆਪਣੇ ਆਪ ਨੂੰ ਬਚਾਉਣ ਵਾਸਤੇ ਮਾਲਕ ਵੱਲ ਮੂੰਹ ਕਰਕੇ ਭੌਂਕਦਾ ਹੈ ਕਿ ਮੈਨੂੰ ਬਚਾ ਲੈ, ਇਹ ਮੈਨੂੰ ਖਾ ਜਾਣਗੇ, ਇਹ ਮੈਨੂੰ ਵੱਢ ਦੇਣਗੇ, ਇਹਨਾਂ ਨੇ ਮੈਨੂੰ ਛੱਡਣਾ ਨਹੀਂ। ਤੇ ਅਸੀਂ ਵੀ ਮਾਲਕ ਦੇ ਅੱਗੇ ਅਰਦਾਸ ਬੇਨਤੀ ਕਰੀਏ, ਪਾਤਸ਼ਾਹ ਕਦੇ ਇਹ ਹੰਕਾਰ ਦਾ ਕੁੱਤਾ ਕਦੇ ਆ ਜਾਂਦਾ ਹੈ, ਮੈਨੂੰ ਵੱਢਣ ਦੀ ਕੋਸ਼ਿਸ਼ ਕਰਦਾ, ਕਦੇ ਲਾਲਚ ਦਾ ਕੁੱਤਾ ਆ ਜਾਂਦਾ, ਇਹ ਮੈਨੂੰ ਖਾਣ ਦੀ ਕੋਸ਼ਿਸ਼ ਕਰਦਾ ਹੈ, ਕਦੇ ਈਰਖਾ ਦਾ ਕੁੱਤਾ ਆ ਜਾਂਦਾ, ਇਹ ਮੈਨੂੰ ਖਾਣ ਦੀ ਕੋਸ਼ਿਸ਼ ਕਰਦਾ ਹੈ। ਲਾਲਚ ਵਿੱਚ ਆ ਕੇ, ਈਗੋ ਵਿੱਚ ਆ ਕੇ ਮੈਂ ਖਾਧਾ ਨਾ ਜਾਵਾਂ, ਮਾਲਕ ਮੈਂ ਤੇਰੇ ਦਰ ਦੇ ਉੱਤੇ ਆ ਕੇ ਭੌਂਕਦਾ ਹਾਂ। ਆਹ ਹੈ ਪਰਮਾਤਮਾ ਨੂੰ ਕੀਰਤੀ ਕਰਨੀ, ਆਹ ਹੈ ਪਰਮਾਤਮਾ ਦਾ ਕੀਰਤਨ ਕਰਨਾ। ਰਸ ਨਾ ਲਈਏ ਕਿ ਭਾਈ ਸਾਹਿਬ ਕੀਰਤਨ ਬੜਾ ਕਮਾਲ ਦਾ ਕਰ ਰਹੇ ਨੇ, ਸਾਊਂਡ ਬੜਾ ਕਮਾਲ ਦਾ ਹੈ, ਆਵਾਜ਼ੇ ਦੀ ਸੁਰ ਬੜੀ ਕਮਾਲ ਦੀ ਹੈ, ਤਬਲਾ ਬੜਾ ਪਿਆਰਾ ਵੱਜ ਰਿਹਾ ਹੈ। ਇਹ ਸਵਾਦ ਇਹ ਚੀਜ਼ ਦਾ ਨਾ ਲਈਏ, ਸਵਾਦ ਇਹ ਚੀਜ਼ ਦਾ ਲਈਏ ਕਿ ਮਾਲਕ ਤੁਸੀਂ ਆਹ ਕਿਰਪਾ ਕੀਤੀ ਹੈ ਆਪਣੇ ਸ਼ਬਦ ਦੇ ਅੰਦਰ। ਜਿਹੜੀ ਚੀਜ਼ ਨੇ ਕਲਾ ਵਰਤਾਉਣੀ ਸੀ, ਜਿਹੜੀ ਚੀਜ਼ ਨੇ ਕਿਰਪਾ ਕਰਨੀ ਸੀ, ਅਸੀਂ ਉਹ ਚੀਜ਼ ਨੂੰ ਤਾਂ ਵੇਖਿਆ ਹੀ ਨਹੀਂ। ਸਾਨੂੰ ਆਹ ਚੀਜ਼ ਦਾ ਪਤਾ ਟਿਊਨ ਕਿਹੜੀ ਲੱਗ ਰਹੀ ਹੈ, ਇਹ ਕਿਹੜੀ ਟਿਊਨ ਦੇ ਉੱਤੇ ਗਾਣਾ ਗਾਇਆ ਜਾ ਰਿਹਾ ਹੈ, ਫਲਾਣਾ ਗਾਣਾ ਸੀ ਉਸ ਤੇ ਗਾਇਆ ਜਾ ਰਿਹਾ ਹੈ। ਅਸੀਂ ਆਹ ਚੀਜ਼ ਦੇ ਵਿੱਚ ਉਲਝ ਕੇ ਰਹਿ ਗਏ। ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਨੇ ਕੀਰਤਨ ਆਰੰਭ ਕਿਉਂ ਕੀਤਾ ਸੀ? ਮਾਲਕ ਆਖਣ ਜੁੜਨ ਦੀ ਕਿਰਿਆ ਹੈ, ਸਾਊਂਡ ਦੇ ਨਾਲ ਇਨਸਾਨ ਜੁੜਦਾ ਹੈ, ਧੁਨ ਦੇ ਨਾਲ ਇਨਸਾਨ ਜੁੜਦਾ ਹੈ। ਮਾਫ ਕਰਿਓ, ਮਾਲਕ ਨੇ ਧੁਨ ਨੂੰ ਵਰਤ ਕੇ ਸਾਨੂੰ ਗੁਰਬਾਣੀ ਦੇ ਨਾਲ ਜੋੜ ਕੇ ਗੁਰੂ ਦੇ ਨਾਲ ਜੋੜਿਆ ਸੀ, ਅਸੀਂ ਫਿਰ ਧੁਨ ਦੇ ਨਾਲ ਜੁੜ ਕੇ ਰਹਿ ਗਏ।
ਤਬਲਾ ਪਿਆਰਾ ਵੱਜ ਰਿਹਾ, ਹਾਰਮੋਨੀਅਮ ਪਿਆਰਾ ਵੱਜ ਰਿਹਾ, ਝੂਮ ਉੱਠਦੇ ਹਾਂ। ਸਾਨੂੰ ਕੀਰਤਨ ਕਿਉਂ ਪਿਆਰਾ ਲੱਗਦਾ ਹੈ? ਕਿਉਂਕਿ ਉਹ 'ਚ ਸਾਊਂਡ ਹੈ। ਅਸੀਂ ਮਿਊਜ਼ਿਕ ਨੂੰ ਆਨੰਦ ਮੰਨਦੇ ਹਾਂ। ਆਨੰਦ ਮਿਊਜ਼ਿਕ ਦਾ ਨਹੀਂ ਮੰਨਣਾ, ਆਨੰਦ ਮੰਨਣਾ ਹੈ ਤੇ ਗੁਰਬਾਣੀ ਦਾ। ਪਾਤਸ਼ਾਹ ਕਹਿਣ ਲੱਗੇ ਆਨੰਦ ਆਨੰਦ ਸਭ ਕੋ ਕਹੇ। ਬੜੇ ਲੋਕ ਤੁਹਾਨੂੰ ਐਸੇ ਮਿਲਣਗੇ, ਕੀਰਤਨ ਬੜਾ ਕਮਾਲ ਦਾ ਹੋਇਆ, ਆਵਾਜ਼ ਬੜੀ ਪਿਆਰੀ ਸੀ, ਹਾਰਮੋਨੀਅਮ ਬੜਾ ਪਿਆਰਾ ਵੱਜਿਆ, ਤਬਲਾ ਬੜਾ ਪਿਆਰਾ ਵੱਜਿਆ। ਉਹ ਕਹਿੰਦੇ ਕੀ ਹੋਇਆ? ਕਹਿੰਦਾ ਆਨੰਦ ਬੜਾ ਆਇਆ। ਮਾਲਕ ਆਖਣ ਲੱਗੇ ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਤੇ ਗੁਰੂ ਦਾ ਜਿਹੜਾ ਆਨੰਦ ਸੀ ਉਹ ਤੇ ਸ਼ਬਦਾਂ ਦੇ ਵਿੱਚ ਸੀ, ਉਹਨੂੰ ਤੇ ਪੜ੍ਹਿਆ ਹੀ ਨਹੀਂ, ਉਹਨੂੰ ਤੇ ਵਿਚਾਰਿਆ ਹੀ ਨਹੀਂ। ਅੱਜ ਕਿੰਨੀਆਂ ਲੜੀਆਂ ਅਖੰਡ ਪਾਠ ਦੀਆਂ ਚੱਲ ਰਹੀਆਂ ਨੇ, ਕਿੰਨੇ ਵੱਡੇ ਪੱਧਰ ਦੇ ਅਖੰਡ ਪਾਠ ਚੱਲ ਰਹੇ ਨੇ। ਈਵਨ ਇੱਥੋਂ ਤੱਕ ਕਿ 5-5 ਸਾਲ ਐਡਵਾਂਸ ਬੁਕਿੰਗ ਚੱਲ ਰਹੀ ਹੈ ਅਖੰਡ ਪਾਠਾਂ ਦੀ, ਜਿੰਨੇ ਵੱਡੇ ਵੱਡੇ ਗੁਰਦੁਆਰਾ ਸਾਹਿਬ ਨੇ, ਭਾਵੇਂ ਸ਼ਹੀਦਾਂ ਦੇ ਨਾਂ ਤੇ ਹੋਣ, ਭਾਵੇਂ ਗੁਰੂਆਂ ਦੇ ਨਾਮ ਦੇ ਉੱਤੇ ਹੋਣ, ਸਿਫਾਰਿਸ਼ ਪਵਾ ਕੇ ਅਸੀਂ ਪਹਿਲਾਂ ਅਖੰਡ ਪਾਠ ਸਾਹਿਬ ਦੀ ਡੇਟ ਐਡਵਾਂਸ 'ਚ ਲੈ ਲੈਂਦੇ ਹਾਂ ਕਿ ਅਸੀਂ ਆਨੰਦ ਲੈਣਾ ਹੈ। ਇਹ ਬਿਜ਼ਨਸ ਨਹੀਂ ਕਿਤੇ ਨਾ ਕਿਤੇ ਚੱਲ ਰਹੇ। ਇਮਾਨਦਾਰੀ ਨਾਲ ਸੋਚ ਕੇ ਦੇਖਿਓ, ਮੈਂ ਨਹੀਂ ਇਹ ਗੱਲ ਕਹਿੰਦਾ, ਗੁਰਬਾਣੀ ਨੂੰ ਪੜ੍ਹ ਕੇ ਇਸ ਗੱਲ ਦਾ ਨਿਰਣਾ ਆਪ ਕਰਿਓ। 239 40 ਸਾਲ ਦਾ ਇਹ ਟਾਈਮ ਪੀਰੀਅਡ ਹੈ, 1469 ਤੋਂ ਲੈ ਕੇ 1708 ਈਸਵੀ ਤੱਕ ਦਾ। ਕਿੰਨੇ ਕੁਰਬਾਨੀਆਂ ਕੀਤੀਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੇ ਸਰੂਪ ਸਾਨੂੰ ਮਿਲੇ, ਕਿੰਨਾ ਕੁਝ ਸਾਨੂੰ ਝੱਲਣਾ ਪਿਆ ਗੁਰੂ ਸਾਹਿਬ ਨੂੰ ਆਪਣੇ ਉੱਤੇ। ਸ਼ਹੀਦੀ ਦਿਹਾੜੇ ਤੇ ਵਿਚਾਰ ਹੋਏਗੀ ਪੰਚਮ ਪਾਤਸ਼ਾਹ ਗੁਰਦੇਵ ਦੀ। ਯਾਦ ਰੱਖਣਾ 1604 ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਹੁੰਦੇ ਨੇ ਪਹਿਲੇ, ਤੇ 1606 ਚ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਦੀ ਸ਼ਹਾਦਤ ਹੁੰਦੀ ਹੈ। ਸਭ ਤੋਂ ਵੱਡਾ ਗੁਰੂ ਅਰਜਨ ਦੇਵ ਜੀ ਦਾ ਸ਼ਹਾਦਤ ਦਾ ਕਾਰਨ ਬਣਦਾ ਤੇ ਉਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਸਰੂਪਾਂ ਦਾ ਪ੍ਰਕਾਸ਼ ਹੈ। ਜਿਹੜੀ ਗੱਲ ਚੁੱਭਦੀ ਸੀ ਉਹਨਾਂ ਨੂੰ ਕਿ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਕਿਉਂ ਹੋਏ ਨੇ, ਭਾਈ ਤੀਰਥੇ ਵਰਗੇ ਆ ਕੇ ਸਿੱਖ ਬਣ ਜਾਣੇ ਯਾਰ, ਭਾਈ ਮੰਝ ਵਰਗੇ ਕਬਰਾਂ ਢਾਹ ਦੇਣੀਆਂ ਤੇ ਗੁਰੂ ਦੇ ਕੋਲੋਂ ਆ ਕੇ ਸਿੱਖੀ ਲੈਣੀ। ਕਾਨੇ ਪੀਲੂ ਛੱਜੂ ਸ਼ਾਹ ਹੁਸੈਨ ਬੀਰਬਲ ਵਰਗੇ ਹੰਕਾਰੀ ਬੰਦੇ ਦਾ ਹੰਕਾਰ ਤੋੜ ਕੇ ਭਗਤ ਰਵਿਦਾਸ ਵਰਗਿਆਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦਰਜ ਕਰ ਦੇਣੀ। ਇਹ ਚੈਲੰਜ ਨਹੀਂ ਸੀ ਸਮੇਂ ਦੇ ਲੋਕਾਂ ਨੂੰ? ਕਿੰਨਾ ਵੱਡਾ ਚੈਲੰਜ ਦਿੱਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਨੇ। ਤੇ ਸਭ ਤੋਂ ਵੱਡਾ ਕਾਰਨ ਬਣਿਆ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਸਰੂਪਾਂ ਦਾ ਪ੍ਰਕਾਸ਼। ਕਹਿੰਦੇ ਇਸ ਸੋਚ ਨੂੰ ਖਤਮ ਕਰ ਦਿਓ, ਜੇ ਸੋਚ ਨਾ ਖਤਮ ਹੋਈ ਤੇ ਕੱਲ ਨੂੰ ਸਾਰੇ ਇਕੱਠੇ ਹੋਣਗੇ, ਇਹ ਰਾਜੇ ਦਾ ਤੇ ਭਿਖਾਰੀ ਦਾ ਫਰਕ ਹੀ ਕੋਈ ਨਹੀਂ ਰਹਿ ਜਾਣਾ। ਤੇ ਮਾਫ ਕਰਿਓ, ਅਸੀਂ ਉਹ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਅਖੰਡ ਪਾਠਾਂ ਦੇ ਲੜੀਆਂ ਵਾਸਤੇ ਰੱਖ ਲਏ।
ਅੱਜ ਦੇਖਿਓ ਕੀ ਕੁਝ ਹੋ ਰਿਹਾ ਅਖੰਡ ਪਾਠਾਂ ਦੇ ਉੱਤੇ। ਫਿਰ ਅਸੀਂ ਕਹਿੰਦੇ ਪਾਠੀ ਸੌਂ ਗਿਆ ਜੀ, ਪਾਠ ਖੰਡਨ ਹੋ ਗਿਆ, ਪਾਠ ਦੀ ਨਰਾਦਰੀ ਹੋ ਗਈ, ਬੇਅਦਬੀ ਹੋ ਗਈ ਬਾਣੀ ਦੀ। ਤੁਸੀਂ ਤੇ ਪਾਠ ਰਖਾ ਕੇ ਹੁਕਮਨਾਮਾ ਆਨਲਾਈਨ ਮੰਗਾ ਕੇ ਕੈਨੇਡਾ ਵਿੱਚ ਪੜ੍ਹ ਲਿਆ, ਕਿ ਪਾਠ ਕਰਾ ਲਿਆ, ਸੁੱਖ ਸ਼ਾਂਤੀ ਮਿਲ ਗਈ। ਲੜਾਈਆਂ ਹੋ ਰਹੀਆਂ ਨੇ ਪਾਠਾਂ ਦੇ ਡਿਊਟੀਆਂ ਦੇ ਉੱਤੇ ਬੈਠਿਆਂ ਤੇ, ਨਹੀਂ ਹੋ ਰਹੀਆਂ ਤਾਂ ਦੱਸਿਓ। Tarn Taran ਜ਼ਿਲ੍ਹੇ 'ਚ ਅੱਜ ਘਟਨਾ ਵਾਪਰੀ। ਇੱਕ ਨੌਜਵਾਨ ਵੀਰ ਸੀ, 10ਵੀਂ ਕਲਾਸ 'ਚ ਪੜ੍ਹਦਾ ਸੀ ਤੇ ਨਾਲ ਨਾਲ ਆਪਣੀ ਪੜ੍ਹਾਈ ਦਾ ਖਰਚਾ ਚਲਾਉਣ ਵਾਸਤੇ ਅਖੰਡ ਪਾਠ ਸਾਹਿਬ ਦੀ ਡਿਊਟੀਆਂ ਲਗਾਇਆ ਕਰਨੀਆਂ, ਜਿਹਨੂੰ ਰੋਲ ਕਹਿੰਦੇ ਆ। ਅਖੰਡ ਪਾਠ ਸਾਹਿਬ ਦੀ ਡਿਊਟੀ ਲਗਾਉਣ ਵਾਸਤੇ ਗਿਆ, ਪਾਠ ਕੀਤਾ। ਪਾਠ ਦੀ ਭੇਟਾ ਲੈਣ ਵਾਸਤੇ ਬਾਅਦ ਪਾਠੀ ਸਿੰਘਾਂ ਦੇ ਕੋਲ ਗਿਆ ਕਿ ਮੇਰੀ ਭੇਟਾ ਜਿੰਨੀ ਬਣਦੀ ਮੈਨੂੰ ਦੇ ਦਿਓ। ਦੋਵੇਂ ਭਰਾ ਇਕੱਠੇ ਗਏ ਸੀ, 10ਵੀਂ ਕਲਾਸ ਦਾ ਨੌਜਵਾਨ ਵੀ ਸੀ, ਬੜਾ ਸੋਹਣਾ ਹੈ, ਦਮਾਲਾ ਬਣਿਆ, ਗੋਰਾ ਚਿੱਟਾ। ਪਾਠ ਦੀ ਭੇਟਾ ਲੈਣ ਵਾਸਤੇ ਗਿਆ, ਜਿਹੜੇ ਪਾਠੀ ਕੋਲ ਪੈਸੇ ਲੈਣ ਵਾਸਤੇ ਲੜ ਪਏ, ਹਮਲਾ ਕੀਤਾ ਨੌਜਵਾਨ ਦੇ ਉੱਤੇ ਤੇ ਸ਼ਰਦਈ ਘੋਟਣ ਵਾਲੇ ਡੰਡੇ ਦੇ ਨਾਲ ਉਹਦੇ ਤੇ ਲੜਕੇ ਨੂੰ ਮਾਰਿਆ ਗਿਆ, ਕੁੱਟਿਆ ਗਿਆ ਤੇ ਜਿਹੜੀ ਕਿਰਪਾਨ ਉਹਨੇ ਗਲ 'ਚ ਪਾਈ ਸੀ, ਕਿਰਪਾਨ ਉਹਦੇ ਵੱਖੀ ਦੇ ਵਿੱਚ ਮਾਰ ਕੇ ਉਹਨੂੰ ਕਤਲ ਕਰ ਦਿੱਤਾ ਗਿਆ ਨੌਜਵਾਨ ਦਾ। ਇਹ ਗੁੰਡੇ ਨੇ ਤੇ ਪਾਠ ਕਰਨ ਵਾਲੇ ਥੋੜ੍ਹੀ ਨੇ। ਪਾਠ ਅਸੀਂ ਲੋਕਾਂ ਨੂੰ ਸੁਣਾਉਣ ਵਾਸਤੇ ਕੀਤਾ। ਸੁਖਮਨੀ ਸਾਹਿਬ ਦੀਆਂ ਲੜੀਆਂ ਚਲਾ ਲਈਆਂ, ਪਾਠ ਕਰ ਲਏ ਤੇ ਪ੍ਰਸ਼ਾਦ ਪਿੱਛੇ ਲੜ ਪਏ। ਇਹ ਬਾਣੀ ਸਾਨੂੰ ਇਹ ਕੁਝ ਸਿਖਾ ਰਹੀ ਸੀ। ਅਖੰਡ ਪਾਠ ਦੇ ਭੇਟਾ ਪਿੱਛੇ ਲੜ ਪਏ। ਯਾਰ ਜਿਹੜੀ ਭੇਟਾ ਨੇ, ਜਿਹੜੇ ਅਖੰਡ ਪਾਠ ਸਾਹਿਬ ਨੇ ਸਾਡੇ 'ਚ ਸ਼ਾਂਤੀ ਭਰਨੀ ਸੀ, ਉਹ ਸ਼ਾਂਤੀ ਤੋਂ ਬੜੇ ਦੂਰ ਦੀ ਗੱਲ ਰਹਿ ਗਈ। ਕਿਸੇ ਮਾਂ ਦਾ ਪੁੱਤ ਖੋਹ ਲੈਣਾ, ਇਹ ਕਿੱਥੋਂ ਦੀ ਗੁਰਬਾਣੀ ਦਾ ਇਨਸਾਫ ਹੈ? ਕਿਹੜੀ ਤੁਹਾਨੂੰ ਗੁਰਬਾਣੀ ਨੇ ਇੰਨੀ ਗੱਲ ਕਹੀ ਹੈ ਕਿ ਇਹ ਚੀਜ਼ ਦੇ ਨਾਲ ਤੁਹਾਡਾ ਹੰਕਾਰ ਦੂਰ ਹੋ ਜਾਏਗਾ? ਕੇਵਲ ਪਾਠ ਪੜ੍ਹਿਆ ਹੀ ਆਪਾਂ ਬਸ। ਇਹ ਇਕੱਲੀ ਘਟਨਾ, ਇਹ Tarn Taran ਦੀ ਘਟਨਾ ਨਹੀਂ ਹੈ, ਇਹ ਸਾਡੇ ਘਰ ਦੀਆਂ ਘਟਨਾਵਾਂ ਨੇ ਇਹ ਸਾਰੀਆਂ। ਕਿ ਮੈਨੂੰ ਜਪਜੀ ਸਾਹਿਬ ਦਾ ਪਾਠ ਕਰਦੇ ਨੂੰ ਇੰਨੇ ਸਾਲ ਹੋ ਗਏ, ਮੈਂ ਆਪਣੇ ਗੁੱਸੇ ਤੇ ਕਿੰਨਾ ਕਾਬੂ ਪਾਇਆ। ਮਾਲਕ ਤੇ ਆਖਣ ਲੱਗੇ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋਈ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਣ ਆਈ। ਮੈਨੂੰ ਸਾਰੇ ਆਪਣੇ ਲੱਗਣ ਲੱਗ ਗਏ। ਇੱਥੇ ਤੇ ਜਪਜੀ ਸਾਹਿਬ ਦਾ ਪਾਠ ਕਰਨ ਵਾਲਾ, ਸੁਖਮਨੀ ਸਾਹਿਬ ਦਾ ਪਾਠ ਕਰਨ ਵਾਲਾ ਭਰਾ ਦਾ ਭਰਾ ਵੈਰੀ ਬਣ ਕੇ ਬਹਿ ਜਾਂਦਾ ਹੈ। ਪਾਠ ਕੀਤਾ, ਭੇਟਾ ਦੇ ਪਿੱਛੇ ਲੜ ਕੇ ਇੱਕ ਦੂਜੇ ਦੀ ਜਾਨ ਲੈ ਲੈਣੀ। ਬਿਜ਼ਨਸ ਹੈ, ਆਪਣੇ ਘਰ 'ਚ ਗੁਰਬਾਣੀ ਦੇ ਸਹਿਜ ਪਾਠ ਆਪ ਕਰੋ। ਮੈਂ ਨਹੀਂ ਕਹਿੰਦਾ ਸਾਡੇ ਕੋਲ ਅਖੰਡ ਪਾਠ ਕਰਾਓ, ਆਪਣੀ ਗੁਰਬਾਣੀ ਦੇ ਪਾਠ ਆਪ ਕਰੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਨੂੰ ਤੇ ਅਸੀਂ ਇੱਕ ਧੰਦਾ ਬਣਾ ਕੇ ਰੱਖ ਲਿਆ ਯਾਰ। ਗੁਰਬਾਣੀ 'ਚ ਸਹਿਜ ਪਾਠ ਦੀਆਂ ਪੋਥੀਆਂ ਆਪਣੇ ਘਰਾਂ 'ਚ ਲੈ ਕੇ ਰੱਖੋ। ਜੇ ਸਾਡੇ ਘਰ 'ਚ ਪੋਥੀਆਂ ਹੁੰਦੀਆਂ ਨੇ, ਚੁੱਕ ਕੇ ਗੁਰੂ ਘਰ 'ਚ ਦੇ ਜਾਂਦੇ ਆਪਾਂ ਆ ਕੇ, ਬਾਬਾ ਜੀ ਤੁਸੀਂ ਰੱਖ ਲਓ, ਘਰ ਕੋਈ ਪੜ੍ਹਦਾ ਨਹੀਂ। ਜੇ ਤੂੰ ਘਰ ਨਹੀਂ ਪੜ੍ਹਦਾ ਤੇ ਗੁਰੂ ਘਰ 'ਚ ਕਿੰਨੇ ਪੜ੍ਹ ਲੈਣਾ ਇੱਥੇ?
ਜੇ ਰੱਬ ਬਾਰੇ ਵਿਚਾਰ ਕਰਨੀ ਹੋਏ, ਰੱਬ ਇੱਕ ਗੁੰਝਲਦਾਰ ਬੁਝਾਰਤ, ਰੱਬ ਇੱਕ ਗੋਰਖ ਧੰਦਾ, ਖੋਲਣ ਲੱਗੇ ਪੇਚ ਇਸ ਦੇ ਕਾਫਰ ਹੋ ਜਾਏ ਬੰਦਾ। ਨੇ ਮੇਰੇ ਵਰਗਾ ਵਿਚਾਰ ਕਰਦਾ ਹੈ ਤਾਂ ਨਾਸਤਕ ਹੈ ਜੀ, ਸ਼ਰਧਾ ਨਾਲ ਤੋੜਦਾ ਹੈ। ਸ਼ਰਧਾ ਯਾਦ ਰੱਖਣਾ ਗਿਆਨ ਦੇ ਨਾਲ ਹੀ ਚੱਲਦੀ ਹੈ। ਅੰਨੀ ਸ਼ਰਧਾ ਗਿਆਨਤਾ ਭਰਦੀ ਹੈ। ਅੰਨੀ ਸ਼ਰਧਾ ਨੇ ਧਰਮ ਦੇ ਨਾਂ ਦੇ ਉੱਤੇ ਵੋਟਾਂ ਦੇ ਕੇ ਉਹ ਲੋਕਾਂ ਨੂੰ ਖੜਾ ਕੇ MP MLA ਬਣਾ ਕੇ, ਮੰਤਰੀ ਸੰਤਰੀ ਬਣਾ ਕੇ ਪੇਸ਼ ਕਰਕੇ ਰੱਖ ਦਿੱਤਾ। ਇਹ ਲੋਕਾਂ ਦੀ ਅੰਨੀ ਸ਼ਰਧਾ ਸੀ। ਸ਼ਰਧਾ ਗੁਰਬਾਣੀ ਗਿਆਨ ਦੇ ਨਾਲ ਬਖਸ਼ਿਸ਼ ਕਰਦੀ ਹੈ। ਮਾਲਕ ਆਖਣ ਲੱਗੇ, ਜਿਹੜਾ ਸੰਸਾਰ ਅੱਗ ਦੇ ਵਿੱਚ ਜਲ ਰਿਹਾ ਸੀ ਨਾ, ਸੜ ਰਿਹਾ ਸੀ, ਮਾਲਕ ਜੀਓ ਇਹ ਸੜਦੇ ਹੋਏ ਲੋਕਾਂ ਵੱਲ ਹਾਲ ਦੇਖੇ। ਅੱਜ ਅਸੀਂ ਕਰੀਏ ਮਾਲਕ ਜੀ, ਬੰਦੇ ਨੂੰ ਮਾਰ ਦੇਣਾ, ਬੱਚੇ ਨੂੰ ਮਾਰ ਦੇਣਾ, ਕਿਸੇ ਮਾਂ ਦਾ ਪੁੱਤ ਖੋਹ ਲੈਣਾ, ਇਹ ਸੜ ਰਹੇ ਨੇ ਲੋਕ, ਮੈਂ ਇਹਦੇ 'ਚ ਸੜ ਨਾ ਜਾਵਾਂ, ਮੈਂ ਭੱਜ ਕੇ ਤੁਹਾਡੇ ਕੋਲ ਆਇਆ ਹਾਂ, ਮੈਨੂੰ ਆਪਣੀ ਗਲਵੱਕੜੀ 'ਚ ਲੈ ਲਓ, ਕਿਤੇ ਮੈਂ ਇਦਾਂ ਦਾ ਨਾ ਕਿਤੇ ਹੋ ਜਾਵਾਂ, ਲਾਲਚ ਵਿੱਚ ਆ ਕੇ ਕਿਤੇ ਮੈਂ ਨਾ ਕਿਤੇ ਦਾ ਕਿਸੇ ਦਾ ਕਿਤੇ ਮਾੜਾ ਕਰ ਦੇਵਾਂ। ਮਾਲਕ ਆਖਣ ਲੱਗੇ, ਜਗਤ ਜਲੰਦਾ ਦੇਖ ਕੇ ਭੱਜ ਪਏ ਸ਼ਰਨ ਆਈ। ਮਾਲਕ ਜੀ ਮੈਂ ਤੇਰੀ ਸ਼ਰਨ 'ਚ ਆਇਆ ਹਾਂ। ਆਸਾ ਰਾਗ ਦੀ ਇਹ ਬਾਣੀ, ਇੱਕ ਓੰਕਾਰ ਸਤ ਗੁਰ ਪ੍ਰਸਾਦ। ਦੁਨੀਆ ਦੇ ਲੋਕੋ ਪਰਮਾਤਮਾ ਇੱਕ ਹੈ, ਇਹ ਸਤ ਹੈ, ਇਹ ਸਦੀਵੀ ਹੋਂਦ ਵਾਲਾ ਹੈ। ਐਸਾ ਪਰਮਾਤਮਾ ਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਰੱਬ ਦਾ ਸੁਭਾਅ, ਰੱਬ ਕਿਸੇ ਨਾਲ ਵੈਰ ਨਹੀਂ ਕਰਦਾ। ਇਹ ਪਤਾ ਕਦੋਂ ਲੱਗੇਗਾ? ਨਿਰਵੈਰਤਾ ਦੇ ਨਾਲ ਕਦੋਂ ਜੁੜਾਂਗੇ? ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹ ਲਿਆ। ਕਿ ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣੇ ਆਈ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਜਦੋਂ ਇਹਦੀ ਸਮਝ ਆ ਗਈ, ਗੁਰ ਪ੍ਰਸਾਦ, ਆ ਗੁਰੂ ਦੀ ਕਿਰਪਾ ਹੈ, ਇਨਕੇ ਇੱਕਦਮ ਸ਼ਕਤੀ ਨਿਕਲਣੀ ਸਾਡੇ ਅੰਦਰ ਪੈ ਜਾਣ ਤੇ ਮੇਰਾ ਜੀਵਨ ਬਦਲ ਗਿਆ। ਬਦਲਣਾ ਆਪਣੇ ਆਪ ਨੂੰ ਪੈਣਾ ਹੈ। ਭਾਈ ਲਹਿਣੇ ਨੇ ਆਪਣੇ ਆਪ ਨੂੰ ਬਦਲਿਆ ਨਹੀਂ ਸੀ। ਅਮਰੂ ਨਿਥਾਵਾਂ ਲੋਕੀ ਕਹਿੰਦੇ ਸੀ, ਹਰੇਕ ਸਾਲ ਗੰਗਾ ਦਾ ਇਸ਼ਨਾਨ ਕਰਨ ਵਾਸਤੇ ਜਾਇਆ ਕਰਨਾ। ਬਾਬਾ ਅਮਰਦਾਸ ਨੇ ਆਪਣੇ ਆਪ ਨੂੰ ਬਦਲਿਆ ਨਹੀਂ ਸੀ। ਕਿਹਦੀ ਕਿਹਦੀ ਉਦਾਹਰਣ ਗੁਰਬਾਣੀ ਵਿੱਚੋਂ ਲਈਏ, ਕਿੰਨਾ ਕਿੰਨਾ ਦੇ ਜੀਵਨ ਨੂੰ ਦੇਖੀਏ। ਆਪਣੇ ਆਪ ਨੂੰ ਬਦਲਣਾ ਪੈਣਾ ਹੈ, ਸ਼ੁਰੂ ਆਪਣੇ ਆਪ ਤੋਂ ਕਰਨਾ ਪੈਣਾ ਹੈ। ਮਾਲਕ ਆਖਣ ਲੱਗੇ, ਐਸਾ ਗੁਰੂ ਦੀ ਕਿਰਪਾ ਨਾਲ ਹੀ ਮਾਲਕ ਪ੍ਰਾਪਤ ਹੁੰਦਾ ਹੈ। ਰਾਗ ਆਸਾ ਮਹਿਲਾ ਤੀਜਾ, ਅਸ਼ਟਪਦੀਆਂ ਘਰ ਅੱਠਵਾਂ, ਅੱਠ ਬੰਦਾਂ ਵਾਲਾ ਸ਼ਬਦ। ਗੁਰ ਤੇ ਸ਼ਾਂਤ ਉਪਜੈ, ਇਹ ਸ਼ਾਂਤੀ ਗੁਰੂ ਦੇ ਨਾਲ ਹੀ ਉਪਜਣੀ ਹੈ। ਇਹ ਸ਼ਾਂਤੀ ਅੰਦਰ ਤਾਂ ਪੈਦਾ ਹੋਏਗੀ, ਅੰਦਰ ਦਾ ਟਿਕਾਅ ਤਾਂ ਮਿਲੇਗਾ ਜਦੋਂ ਗੁਰੂ ਨੂੰ ਪੜ੍ਹਨਾ ਛੱਡ ਕੇ ਗੁਰੂ ਨੂੰ ਵਿਚਾਰਨਾ ਸ਼ੁਰੂ ਕੀਤਾ।
ਪੜ੍ਹ ਕੇ ਗੁਰੂ ਨੂੰ ਵਿਚਾਰੀਏ ਵੀ। ਅਗਲਾ ਸਟੈਪ ਹੈ ਵਿਚਾਰਨਾ। ਜਦੋਂ ਸਕੂਲੇ ਪੜ੍ਹਦੇ ਹੁੰਦੇ ਸੀ, ਡਾਟ ਦੇ ਉੱਤੇ ਲਿਖਾਇਆ ਜਾਂਦਾ ਸੀ, ਬਿੰਦੀਆਂ ਪਾ ਕੇ ਦਿਆ ਕਰਨੀਆਂ ਮੈਡਮ ਨੇ ਕਿ ਏ ਬਣਾ, ਫਿਰ ਇਹ ਇੱਕ ਬਿੰਦੀਆਂ ਤਿੰਨ ਬਣ ਗਈਆਂ, ਕਿ ਹੁਣ ਏ ਬਣਾ, ਤਿੰਨ ਬਿੰਦੀਆਂ ਤੇ ਮੈਡਮ ਕਹਿਣ ਲੱਗੀ ਹੁਣ ਐਪਲ ਲਿਖ। ਫਿਰ ਐਪਲ ਲਿਖਿਆ, ਨਾਲ ਫੋਟੋ ਸਾਹਮਣੇ ਹੁੰਦੀ ਸੀ, ਪਿਕਚਰ ਹੁੰਦੀ ਸੀ, ਪਿਕਚਰ ਨੂੰ ਦੇਖ ਕੇ ਕਿਹਾ ਕਰਨਾ ਇਹ ਐਪਲ ਹੈ। ਜਦੋਂ ਵੱਡੇ ਹੋ ਗਏ ਤੇ ਫਿਰ ਕਿਤੇ ਡਾਟ ਦੇ ਉੱਤੇ ਲਿਖਣ ਲੱਗੇ, ਫਿਰ ਕਹਿੰਦੇ it is an apple. ਸਭ ਕੁਝ ਚੇਂਜ ਹੋ ਗਿਆ। ਸਮੇਂ ਦੇ ਅਨੁਸਾਰ ਆਪਾਂ ਆਪਣੇ ਆਪ ਨੂੰ ਚੇਂਜ ਕਰਨਾ ਸਿੱਖੀਏ। ਮਾਲਕ ਆਖਣ ਲੱਗੇ ਗੁਰੂ ਦੀ ਬਾਣੀ ਨੂੰ ਪੜ੍ਹ ਲਿਆ, ਗੁਰ ਤੇ ਸ਼ਾਂਤ ਉਪਜੇ ਜਿਨ ਤ੍ਰਿਸ਼ਨਾ ਅਗਨ ਬੁਝਾਈ। ਇਹ ਤ੍ਰਿਸ਼ਨਾ ਦੀ ਅੱਗ ਨੂੰ ਗੁਰੂ ਨੇ ਬੁਝਾ ਦਿੱਤਾ। ਗੁਰ ਤੇ ਨਾਮ ਪਾਈਐ ਵੱਡੀ ਵਡਿਆਈ। ਜਿਹੜਾ ਗੁਰੂ ਦੇ ਸਿੱਖਿਆ ਦੇ ਉੱਤੇ ਚੱਲ ਕੇ ਨਾਮ ਨੂੰ ਪ੍ਰਾਪਤ ਕਰਦਾ, ਮਾਲਕ ਆਖਣ ਲੱਗੇ ਉਹਦੀ ਲੋਕ ਪਰਲੋਕ, ਪਰਲੋਕ ਕੀ ਮਰਨ ਤੋਂ ਬਾਅਦ ਨਹੀਂ, ਪਰਲੋਕ ਪਰਾਲੋਕ ਆਉਣ ਵਾਲਾ ਸਮਾਂ। ਉਹ ਮੈਨੂੰ ਕੀ ਪਤਾ ਬਾਹਰ ਜਾ ਕੇ ਕੀ ਹੋਏਗਾ, ਪਤਾ ਥੋੜੀ ਹੈ। ਮਾਲਕ ਆਖਣਗੇ ਆਪਣੇ ਆਪ ਨੂੰ ਸਵਾਰ, ਤੈਨੂੰ ਆਉਣ ਵਾਲੇ ਸਮੇਂ ਦੀ ਕੋਈ ਚਿੰਤਾ ਨਹੀਂ, ਆਉਣ ਵਾਲੇ ਸਮੇਂ 'ਚ ਵੀ ਤੇਰੀ ਵਡਿਆਈ ਹੋਏਗੀ, ਵੱਡੀ ਵਡਿਆਈ। ਏਕੋ ਨਾਮ ਚੇਤ ਮੇਰੇ ਭਾਈ, ਹੇ ਮੇਰੇ ਭਾਈ, ਹੇ ਮੇਰੇ ਭਰਾ, ਹੇ ਮੇਰੇ ਮਿੱਤਰ, ਇੱਕੋ ਨਾਮ ਨੂੰ ਚੇਤ। ਜਗਤ ਜਲੰਦਾ ਦੇਖ ਕੇ ਭੱਜ ਪਏ ਸ਼ਰਨ ਆਈ। ਜਦੋਂ ਦੁਨੀਆ ਦੇ ਹਾਲਤ ਨੂੰ ਵੇਖਿਆ ਨਾ, ਤਾਂ ਭੱਜ ਕੇ ਗੁਰੂ ਦੀ ਸ਼ਰਨ ਚ ਆ ਗਿਆ। ਭੱਜ ਪਏ ਸ਼ਰਨਾਈ, ਗੁਰ ਤੇ ਗਿਆਨ ਉਪਜੇ ਮਹਾ ਤਤ ਵਿਚਾਰਾ। ਗੁਰੂ ਦੇ ਗਿਆਨ ਤੋਂ ਹੀ ਇੱਕ ਤੱਤ ਉਪਜ ਕੇ ਸਾਹਮਣੇ ਆਇਆ ਹੈ। ਇਹ ਤੱਤ ਦੀ ਗੱਲ, ਇਹ ਮੁੱਲ ਦੀ ਗੱਲ, ਸੈਂਟਰਲ ਆਈਡੀਆ ਕੀ ਹੈ ਗੁਰੂ ਦੀ ਬਾਣੀ ਦੀ ਵਿਚਾਰ ਦਾ? ਕਹੋ ਨਾਨਕ ਇਹ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਗੁਰੂ ਦੇ ਗੁਣਾਂ ਤੋਂ ਬਿਨਾਂ ਛੁਟਕਾਰਾ ਹੈ ਹੀ ਨਹੀਂ। ਕਿਰਪਾਨ ਧਾਰਨ ਕਰ ਲਈਏ ਚਿੰਨ੍ਹ ਹੈ, ਐਡਮਿਸ਼ਨ ਲੈ ਲਈਏ। ਕਿਹੜਾ ਤੁਹਾਡਾ ਕਿ ਬੱਚਿਆਂ ਵਾਲੇ ਤੁਸੀਂ, ਕਿਹੜਾ ਬੱਚਾ ਹੈ ਤੁਸੀਂ ਜਿਹੜੇ ਪੜ੍ਹਾ ਰਹੇ ਹੋ ਕਿ ਐਡਮਿਸ਼ਨ ਲੈਣ ਤੋਂ ਬਾਅਦ ਬੱਚਾ ਪੜ੍ਹਦਾ ਨਹੀਂ? ਨਾਮ ਨੋਟ ਕਰਾ ਲਿਆ, ਰੋਲ ਨੰਬਰ ਲੈ ਲਿਆ, ਟਾਈ ਬੈਲਟ ਬੁੱਕਸ ਲੈ ਲਈਆਂ, ਇਹ ਤੋਂ ਬਾਅਦ ਬੱਚੇ ਦਾ ਪੜ੍ਹਾਉਣ ਦਾ ਸਿਲਸਿਲਾ ਅੱਗੇ ਜਾਰੀ ਹੁੰਦਾ ਕਿ ਨਹੀਂ ਹੁੰਦਾ? ਖੰਡੇ ਬਾਟੇ ਦੀ ਪਾਹੁਲ ਲੈ ਲਈ, ਕਕਾਰ ਧਾਰਨ ਕਰ ਲਏ, ਕੰਘਾ ਸਿਰ ਤੇ ਲਗਾਉਣ ਲੱਗ ਗਏ, ਕਛਹਿਰਾ ਪਾਉਣਾ ਸ਼ੁਰੂ ਕਰ ਦਿੱਤਾ, ਕੇਸ ਰੱਖ ਲਏ, ਦਾੜਾ ਰੱਖ ਲਿਆ, ਇਹ ਅਸੀਂ ਐਡਮਿਸ਼ਨ ਲੈ ਲਈ ਹੈ। ਹੁਣ ਜਦੋਂ ਬੱਚਾ ਐਡਮਿਸ਼ਨ ਲੈਂਦਾ, ਇਕੱਲਾ ਟਾਈ ਬੈਲਟ ਲਾ ਕੇ ਸਕੂਲੇ ਨਹੀਂ ਜਾਂਦਾ, ਫਿਰ ਉਹਦੀ ਐਕਟੀਵਿਟੀ ਦੇਖੀ ਜਾਂਦੀ ਹੈ। ਕਲਾਸ 'ਚ ਸ਼ਰਾਰਤ ਤੇ ਨਹੀਂ ਕਰਦਾ, ਕੋਈ ਛੁੱਟੀ ਤੇ ਨਹੀਂ ਕਰਦਾ ਸਕੂਲ ਦੇ ਵਿੱਚੋਂ, ਕਿਸੇ ਨਾਲ ਲੜਦਾ ਝਗੜਦਾ ਤੇ ਨਹੀਂ, ਰੋਜ਼ਾਨਾ ਦੇ ਇਹਦੇ ਨੰਬਰ ਕਿੰਨੇ ਆਉਂਦੇ ਨੇ ਟੈਸਟਾਂ ਵਿੱਚੋਂ। ਫਿਰ ਇਹਦਾ ਇਮਤਿਹਾਨ ਹੁੰਦਾ ਹੈ। ਇਮਤਿਹਾਨ ਪਾ ਕੇ ਸਾਰੇ ਐਕਟੀਵਿਟੀ ਦੇ ਨੰਬਰ ਪਾ ਕੇ ਕਹਿੰਦੇ ਆ ਰਿਪੋਰਟ ਕਾਰਡ ਹੈ, ਜਿਹੜਾ ਅੰਤਿਮ ਅਰਦਾਸਾਂ ਦੇ ਉੱਤੇ ਖੋਲ੍ਹਿਆ ਜਾਏਗਾ, ਤੁਹਾਡਾ ਵੀ, ਮੇਰਾ ਵੀ, ਸਾਰਿਆਂ ਦਾ।
ਇਹ ਉਹ ਰਿਪੋਰਟ ਕਾਰਡ ਹੋਣਾ। ਫਿਰ ਗੱਲ 'ਚ ਪੱਲਾ ਪਾ ਕੇ ਨਹੀਂ ਕਹਿਣਾ ਕਿ ਮਹਾਰਾਜ ਪ੍ਰਾਣੀ ਕੋਲ ਵਿਚਰਦਿਆਂ ਹੋਈਆਂ ਬੜੀਆਂ ਗਲਤੀਆਂ ਹੋ ਗਈਆਂ ਨੇ, ਸਵਰਗਾਂ 'ਚ ਲੈ ਕੇ ਚਲੇ ਜਾਓ। ਮਾਲਕ ਕਹਿੰਦੇ ਤੂੰ ਦਲਾਲੀ ਥੋੜ੍ਹੀ ਕਰਨ ਆਇਆ, ਵੱਢੀਏ ਹੱਥ ਦਲਾਲ ਕੇ ਮੁਸੱਫੀ ਇਹ ਕਰੇ। ਜੋ ਉਹਨੇ ਖੱਟਿਆ ਸੀ ਉਹ ਖੱਟ ਕੇ ਲੈ ਕੇ ਦੁਨੀਆ ਤੋਂ ਚਲਿਆ ਗਿਆ, ਤੇਰੀ ਸਿਫਾਰਸ਼ਾਂ ਦੀ ਲੋੜ ਨਹੀਂ ਹੁਣ। ਮਾਫ ਕਰਿਓ, ਅਸੀਂ ਆਪਣੇ ਦਿਲ ਨੂੰ ਧਰਵਾਸ ਦੇਣ ਵਾਸਤੇ ਅਰਦਾਸ ਤੇ ਸੁਣ ਲਈਦੀ ਇਹ ਗੱਲ ਦੀ ਕਿ ਸਵਰਗਾਂ 'ਚ ਲੈ ਕੇ ਜਾਣਾ, ਪਰ ਗੁਰਬਾਣੀ ਨੂੰ ਪੜ੍ਹ ਕੇ ਦੇਖਿਓ ਇਹ ਚੀਜ਼ਾਂ ਮਰਨ ਤੋਂ ਬਾਅਦ ਨਹੀਂ। ਮਾਲਕ ਆਖਣਗੇ ਜਿਸ ਕੇ ਜੀ ਪ੍ਰਾਣ ਹੈ ਕਿਉ ਸਾਹਿਬ ਮਨੋਂ ਵਿਸਾਰੀਐ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਜੋ ਸਵਾਰੇ ਸੀ ਲੈ ਕੇ ਚਲਿਆ ਗਿਆ। ਗੁਰਦੇਵ ਅੱਗੇ ਕਹਿਣ ਲੱਗੇ, ਗੁਰ ਤੇ ਗਿਆਨ ਉਪਜੇ ਮਹਾਤਤ ਵਿਚਾਰਾ, ਗੁਰ ਤੇ ਦਰ ਕਰ ਪਾਇਆ ਭਗਤੀ ਭਰੇ ਭੰਡਾਰਾ। ਗੁਰੂ ਦੇ ਦਰ ਤੋਂ ਭਗਤੀ ਦਾ ਭੰਡਾਰ ਹਾਸਲ ਕੀਤਾ। ਗੁਰਮੁਖ ਨਾਮ ਧਿਆਈਏ ਬੂਝੇ ਵਿਚਾਰਾ। ਗੁਰਮੁਖ ਜਿਹੜਾ ਹੈ ਗੁਰੂ ਵੱਲ ਮੁਖ ਕਰਕੇ ਜਿਉਂਦਾ ਹੈ, ਉਹ ਨਾਮ ਨੂੰ ਧਿਆ ਕੇ ਵਿਚਾਰ ਨੂੰ ਬੁੱਝ ਲੈਂਦਾ ਹੈ। ਗੁਰਮੁਖ ਭਗਤ ਸਲਾਹ ਹੈ ਅੰਤਰ ਸ਼ਬਦ ਅਪਾਰਾ। ਸਲਾਹੁੰਦਾ ਹੈ ਗੁਰਮੁਖ ਸੁਖ ਉਪਜੈ ਦੁੱਖ ਕਦੇ ਨਾ ਹੋਈ। ਉਹਨੂੰ ਕਦੇ ਦੁੱਖ ਨਹੀਂ ਹੁੰਦਾ, ਦੁੱਖ ਲੱਗਦਾ ਨਹੀਂ। ਮਾਲਕ ਆਖਣ ਲੱਗੇ ਦੁੱਖ ਕਦੇ ਨਾ ਹੋਈ, ਗੁਰਮੁਖ ਹਉਮੈ ਮਾਰੀਏ ਮਨ ਨਿਰਮਲ ਹੋਈ। ਉਹਦਾ ਮਨ ਨਿਰਮਲ ਹੋ ਜਾਂਦਾ ਹੈ, ਨਿਰਮਲ, ਮਲ ਤੋਂ ਰਹਿਤ, ਮਾੜੇ ਵਿਚਾਰਾਂ ਤੋਂ ਰਹਿਤ ਹੋ ਜਾਂਦਾ ਹੈ। ਨਿਰਮਲ ਹੋਈ ਸਤਿਗੁਰ ਮਿਲਿਆ ਆਪ ਗਿਆ। ਜਦੋਂ ਗੁਰੂ ਨੂੰ ਮਿਲ ਜਾਂਦਾ ਆਪਣਾ ਆਪ ਗਵਾ ਲੈਂਦਾ, ਹੰਕਾਰ ਮੁੱਕ ਜਾਂਦਾ, ਤ੍ਰਿਭਵਨ ਸੋਝੀ ਹੋਈ। ਤਿੰਨਾਂ ਲੋਕਾਂ ਦੀ ਸੋਝੀ ਪ੍ਰਾਪਤ ਹੁੰਦੀ ਹੈ। ਨਿਰਮਲ ਜੋਤ ਪਸਰ ਰਹੀ ਜੋਤੀ ਜੋਤ ਮਿਲਾਈ। ਸਾਰੇ ਪਾਸੇ ਪ੍ਰਮਾਤਮਾ ਦੀ ਜੋਤ ਨਿਰਮਲ ਮੈਲ ਤੋਂ ਰਹਿਤ ਪਸਰ ਰਹੀ ਹੈ। ਮਾਲਕ ਇਸ ਜੋਤੀ ਜੋਤ ਨੂੰ ਮਿਲਾ ਦਿੰਦਾ ਹੈ। ਪੂਰੇ ਗੁਰ ਸਮਝਾਇਆ ਮਤ ਉੱਤਮ ਹੋਈ, ਉੱਤਮ ਹੋ ਗਈ ਮਤ। ਅੰਤਰ ਸ਼ੀਤਲ ਸ਼ਾਂਤ ਹੋਏ ਨਾਮੇ ਸੁਖ ਹੋਈ। ਅੰਦਰ ਆਤਮੇ ਉਹ ਸ਼ੀਤਲ ਹੋ ਜਾਂਦਾ, ਠੰਡਾ ਹੋ ਜਾਂਦਾ ਹੈ। ਬਾਹਰੀ ਏਸੀ ਦੇ ਨਾਲ ਅਸੀਂ ਆਪਣੇ ਸਰੀਰ ਨੂੰ ਠੰਡਾ ਰੱਖ ਸਕਦੇ ਹਾਂ, ਪਰ ਯਾਦ ਰੱਖਣਾ ਮਨ ਨੂੰ ਠੰਡਾ ਕੋਈ ਦੁਨੀਆ ਦਾ ਏਅਰ ਕੰਡੀਸ਼ਨਰ ਜਿਹੜਾ ਕਰ ਨਹੀਂ ਸਕਦਾ। ਕੋਈ ਮਿੱਤਰ ਸੀ, ਕਿਸੇ ਨੂੰ ਮਿਲਣ ਵਾਸਤੇ ਗਿਆ, ਕਹਿੰਦਾ ਏਸੀ ਲਵਾ ਲਿਆ, 2 ਟਨ ਦਾ ਲਵਾਇਆ, ਬੜਾ ਵੱਡਾ ਹੈ, 5 ਮਿੰਟਾਂ 'ਚ ਕਮਰਾ ਠੰਡਾ ਕਰ ਦਿੰਦਾ ਹੈ। ਕਮਰੇ 'ਚ ਬੈਠੇ ਨੌਕਰ ਆਇਆ ਤੇ ਨੌਕਰ ਨੇ ਚਾਹ ਠੰਡੀ ਲੈ ਕੇ ਦਿੱਤੀ, ਤਪਿਆ ਪੈ ਗਿਆ ਉਹਨੂੰ, ਸੜਿਆ ਪੈ ਗਿਆ ਉਹਨੂੰ। ਬੋਲਣ ਲੱਗਿਆ, ਦੇਖਿਆ ਉਹਨੇ ਬੇਇੱਜ਼ਤੀ ਕਰ ਦਿੱਤੀ ਉਹਦੀ। ਕਹਿੰਦਾ ਯਾਰ ਏਸੀ ਤੇ ਤੂੰ 2 ਟਨ ਦਾ ਲਵਾ ਲਿਆ, 5 ਮਿੰਟਾਂ 'ਚ ਤੇਰਾ ਕਮਰਾ ਵੀ ਠੰਡਾ ਹੋ ਗਿਆ ਤੇ ਠੰਡਕ ਤੇ ਤੇਰੇ 'ਚ ਆਈ ਨਹੀਂ, ਕਿੱਦਾਂ ਬੋਲਿਆ ਉਹਨੂੰ, ਤੇਰੇ ਅੰਦਰ ਠੰਡ ਤੇ ਤੇਰੇ ਅੰਦਰ ਪਈ ਨਹੀਂ। ਬਾਹਰ ਦੀਆਂ ਸਹੂਲਤਾਂ ਸਾਡੇ ਸਰੀਰ ਨੂੰ ਠਾਰ ਸਕਦੀਆਂ ਨੇ, ਪਰ ਯਾਦ ਰੱਖਣਾ ਇਹ ਬਾਹਰ ਦੀਆਂ ਸਹੂਲਤਾਂ ਸਾਡੇ ਮਨ ਨੂੰ ਨਹੀਂ ਠਾਰ ਸਕਦੀਆਂ। ਮਾਲਕ ਆਖਣ ਤਪਤ ਕੜਾਹਾ ਬੁਝ ਗਿਆ ਗੁਰ ਸ਼ੀਤਲ ਨਾਮ ਦਿਓ। ਜਦੋਂ ਗੁਰੂ ਨੇ ਸ਼ੀਤਲ ਨਾਮ ਦਿੱਤਾ, ਠੰਡਾ ਨਾਮ ਦਿੱਤਾ, ਫਿਰ ਇਹ ਮਨ ਜਿਹੜਾ ਹੈ ਠਰਿਆ ਹੈ। ਯਾਰ ਇਹ ਵੀ ਤੇ ਬੱਚੇ ਪਾਲ ਰਿਹਾ ਆਪਣੀ ਮਿਹਨਤ ਦੇ ਨਾਲ, ਮੈਨੂੰ ਕਿੱਦਾਂ ਬੋਲ ਰਿਹਾ।
ਜੇ ਮੇਰੇ ਕੋਲ ਅੱਜ ਚਾਰ ਛਿੱਲੜਾਂ ਵੱਧ ਨੇ ਤੇ ਇਹਦਾ ਮਤਲਬ ਇਹ ਥੋੜ੍ਹੀ ਕਿ ਇਹਨੂੰ ਮੈਂ ਬੇਇੱਜ਼ਤੀ ਕਰਕੇ ਬੋਲਾਂ ਇਹਦੀ। ਮੈਂ ਹਰੇਕ ਇਨਸਾਨ ਦੀ ਕੁਝ ਨਾ ਕੁਝ ਸੈਲਫ ਰਿਸਪੈਕਟ ਤੇ ਹੁੰਦੀ ਹੈ। ਮਾਲਕ ਆਖਣ ਲੱਗੇ, ਪੂਰੇ ਗੁਰੂ ਸਮਝਾਇਆ ਮਤ ਊਤਮ ਹੋਈ, ਅੰਤਰ ਸ਼ੀਤਲ ਸ਼ਾਂਤ ਹੋਏ, ਨਾਮੇ ਸੁਖ ਹੋਈ। ਨਾਮ ਵਿੱਚ ਜੁੜ ਕੇ ਸੁੱਖ ਮਿਲ ਗਿਆ। ਪੂਰਾ ਸਤਿਗੁਰੂ ਤਾਂ ਮਿਲੇ ਜਾਂ ਨਜ਼ਰ ਕਰੇ। ਜਿਹੜਾ ਗੁਰੂ ਕਿਰਪਾ ਕਰਦਾ ਹੈ, ਮਾਲਕ ਆਖਣ ਲੱਗੇ ਉਹਨੂੰ ਪੂਰਾ ਗੁਰੂ ਮਿਲ ਜਾਂਦਾ ਹੈ। ਕਿਲਬਿਖ ਪਾਪ ਸਭ ਕਟੀਐ, ਉਹਦੇ ਸਾਰੇ ਪਾਪ ਕੱਟੇ ਜਾਂਦੇ ਹਨ, ਫਿਰ ਦੁੱਖ ਬਿਘਨ ਨਾ ਹੋਈ, ਕੋਈ ਦੁੱਖ ਨਹੀਂ ਉਹਨੂੰ ਲੱਗਦਾ। ਮਾਲਕ ਆਖਣ ਲੱਗੇ, ਆਪਣੇ ਹੱਥ ਵਡਿਆਈਆਂ ਦੇ ਨਾਮੇ ਲਾਏ। ਜਿਹਨੂੰ ਗੁਰੂ ਇਹ ਨਾਮ ਦੀ ਦਾਤ ਦਿੰਦਾ ਹੈ, ਉਹਨੂੰ ਵਡਿਆਈ ਪ੍ਰਾਪਤ ਹੁੰਦੀ ਹੈ ਤੇ ਐਸੀ ਵਡਿਆਈ ਜਿਹੜੀ ਹਮੇਸ਼ਾ ਉਹਨੂੰ ਇੱਜ਼ਤਦਾਰ ਬਣਾਉਂਦੀ ਹੈ। ਨਾਨਕ ਨਾਮ ਨਿਧਾਨ ਮਨ ਵਸਿਆ ਵਡਿਆਈ ਪਾਏ। ਜਿਹਦੇ ਅੰਦਰ ਆਤਮੇ ਖਜ਼ਾਨੇ ਦੇ ਅੰਦਰ ਮਾਲਕ ਆਖਣ ਲੱਗੇ ਇਹ ਨਾਮ ਦਾ ਖਜ਼ਾਨਾ ਵਸ ਗਿਆ, ਉਹ ਸਦਾ ਵਾਸਤੇ ਵਡਿਆਈਆਂ ਨੂੰ ਪਾਉਂਦਾ ਹੈ। ਮਾਲਕ ਮਿਹਰਮਤ ਕਰ।